ਹਾਂਜੀ ਪਰਵੀਨ ਸ਼ਰਮਾਂ ਜੀ, ਇੱਕ ਆਹ ਸੜਕ ਬਣ ਰਹੀ ਹੈ ਜਿਹੜੀ ਨੂਰਪੁਰੇ ਦੇ ਕੋਲ, ਇੱਥੇ ਅਸੀਂ ਪਹਿਲਾਂ ਦੇਖਿਆ ਗਿਆ ਨਾ ਤਾਂ ਤੁਹਾਨੂੰ ਮਿੱਟੀ ਸਾਫ਼ ਕੀਤੀ ਗਈ ਸੀ, ਨਾ ਹੀ ਲੁੱਕ ਪਾਈ ਗਈ ਹੈ, ਉੱਪਰ ਇਦਾਂ ਹੀ ਕਰ ਰਹੇ ਨੇ। ਕੀ ਕਹਿਣਾ ਚਾਹੋਗੇ?
ਇਹ ਸਮਾਣੇ ਦੀ ਉਹ ਸੜਕ ਹੈ ਜਿਹੜੀ ਕਿ ਕਾਫੀ ਸਾਰੇ ਪਿੰਡਾਂ ਨੂੰ ਜੋੜਦੀ ਹੈ ਸਮਾਣੇ ਦੇ ਨਾਲ, ਕਿਉਂਕਿ ਇੱਥੇ ਗਊਸ਼ਾਲਾ ਵੀ ਹੈ, ਉਸ ਤੋਂ ਬਾਅਦ ਪਿੰਗਲਾ ਆਸ਼ਰਮ ਵੀ ਹੈ, ਸਰਕਾਰੀ ਹਸਪਤਾਲ ਵੀ ਹੈ। ਜਿਵੇਂ ਲੋਕਾਂ ਨੇ ਆਉਣਾ ਜਾਣਾ ਹੁੰਦਾ ਐਮਰਜੈਂਸੀ ਦੇ ਵਿੱਚ, ਸੜਕਾਂ ਜਿਹੜੀਆਂ ਨੇ ਪ੍ਰੋਪਰ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਤੁਸੀਂ ਇਹ ਦੇਖੋ ਵੀ ਪਹਿਲੇ ਸੜਕਾਂ ਦੇ ਵਿੱਚ ਇੰਨੇ ਖੱਡੇ ਸੀਗੇ ਜਿਹਦੇ ਕਰਕੇ ਕਾਫੀ ਸਾਰੇ ਨੁਕਸਾਨ ਵੀ ਹੋਏ ਸਾਡੇ ਲੋਕਾਂ ਦੇ, ਪਰ ਜਦੋਂ ਹੁਣ ਸਰਕਾਰ ਵੱਲੋਂ ਜਿਹੜੀ ਇਹਦੀ ਰਿਪੇਅਰ ਹੈ ਜਾਂ ਸੜਕ ਪਾਸ ਹੋਈ ਹੈ, ਮੈਂ ਕਹਿ ਰਿਹਾ ਵੀ ਇਹ ਤਾਂ ਮਤਲਬ ਜਿਹੜਾ ਹੈ ਇਹਦੇ 'ਚ ਲੁੱਟ ਖਸੁੱਟ ਸਿੱਧੀ ਪਾਈ ਜਾ ਰਹੀ ਹੈ, ਕਿਉਂਕਿ ਇਹਨਾਂ ਨੂੰ ਠੇਕੇਦਾਰਾਂ ਨੂੰ, ਜਿਹੜੇ ਮੁਲਾਜ਼ਮ ਨੇ, ਇਹਨਾਂ ਨੂੰ ਇਹ ਹੀ ਨਹੀਂ ਪਤਾ ਵੀ ਇਹਦੇ 'ਚ ਕਿੰਨੀ ਰਿਪੇਅਰ ਪਾਉਣੀ ਚਾਹੀਦੀ ਹੈ, ਕਿੰਨੀ ਨਹੀਂ ਪਾਉਣੀ ਚਾਹੀਦੀ। ਪਹਿਲੇ ਮਿੱਟੀ ਦੇ ਉੱਤੇ ਹੀ ਆਪਣਾ ਜਿਹੜਾ ਹੈ ਇਹ ਆਪਣਾ ਇਹਦੀ ਗਟਕਾ ਜਿਹਾ ਪਾ ਰਹੇ ਨੇ, ਉਸ ਤੋਂ ਬਾਅਦ ਉੱਪਰ ਜਿਹੜਾ ਰੋਡ ਵੀਲਰ ਚਲਾ ਰਹੇ ਨੇ।
ਹਾਂ ਜੀ, ਪਾਈ ਕੇ ਹਾਂ ਬਸ
ਇਹਨਾਂ ਨੂੰ ਹੁਣ ਤੱਕ ਅਸੀਂ ਪੁੱਛਣਾ ਚਾਹ ਵੀ ਠੇਕੇਦਾਰ ਕੌਣ ਹੈ, ਕਿੰਨਾ ਠੇਕੇ ਠੇਕਾ ਪਾਸ ਹੋਇਆ ਹੋਇਆ ਔਰ ਕਿਹਦੇ ਕੋਲ ਠੇਕਾ ਹੈ ਔਰ ਕਿੰਨੀ ਤੁਹਾਨੂੰ ਲੇਅਰ ਪਾਉਣ ਵਾਸਤੇ ਦੱਸਿਆ ਹੋਇਆ, ਕਿੰਨੀ ਰਿਪੇਅਰ ਪਾਉਣ ਵਾਸਤੇ ਦੱਸਿਆ ਹੋਇਆ। ਇਹਨਾਂ ਕੋਲ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਹੀਂ। ਤੁਸੀਂ ਦੇਖ ਸਕਦੇ ਹੋ ਆ ਹੁਣ ਸਿਰਫ ਸਾਡੇ ਆਉਣ ਕਰਕੇ ਆਹ ਲੇਅਰ ਮੋਟੀ ਪਾਈ ਜਾ ਰਹੀ ਹੈ।
ਆ ਨੇਰੇ ਦੇਖੋ ਮਿੱਟੀ ਦੇ ਉੱਪਰ ਪਾਈ ਜਾ ਰਹੀ ਹੈ।
ਅਦਰਵਾਈਜ਼ ਜੇ ਪਿੱਛੇ ਕਿਸੇ ਇੰਜੀਨੀਅਰ ਤੋਂ ਚੈੱਕ ਕਰਾਇਆ ਜੇ, ਜੇ ਕੋਈ ਈਓ ਸਾਹਿਬ ਆਪ ਚੈੱਕ ਕਰਨ, ਤਾਂ ਮੈਂ ਕਹਿੰਦਾ ਇਹਨਾਂ ਦੇ ਵਿੱਚ ਕੁਝ ਨਹੀਂ ਨਿਕਲੂਗਾ। ਠੁੱਡੇ ਮਾਰ ਕੇ ਚਾਹੇ ਹੁਣ ਤੋੜ ਲਓ, ਇਹੋ ਜਿਹੀ ਸੜਕ ਬਣਾਏ ਦਾ ਕੋਈ ਫਾਇਦਾ ਕੋਈ ਨਹੀਂ ਹੈ। ਸਮਾਣੇ ਦੇ ਲੋਕਾਂ ਨੂੰ ਲੁੱਟਿਆ ਜਾ ਰਿਹਾ, ਸਮਾਣੇ ਦੇ ਟੈਕਸਾਂ ਨੂੰ ਲੁੱਟਿਆ ਜਾ ਰਿਹਾ। ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਦੀ ਗੱਲ ਕਰਦੇ, ਇਮਾਨਦਾਰੀ ਦੀ ਸਰਕਾਰ ਦੀ ਗੱਲ ਕਰਦੇ ਹਾਂ, ਅੱਜ ਇਹ ਇਮਾਨਦਾਰੀ ਕਿੱਥੇ ਗਈ? ਕਿਉਂ ਨਹੀਂ ਆ ਕੇ ਇੱਥੇ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਚੈੱਕ ਕਰਦੇ? ਬਦਲਾਅ ਦੇ ਵਰਕਰ ਕਿੱਥੇ ਭੱਜ ਗਏ, ਕਿੱਥੇ ਲੁੱਕ ਗਏ? ਇਸ ਕਰਕੇ ਅਸੀਂ ਇਹ ਕਹਿ ਰਹੇ ਹਾਂ ਵੀ ਇਹ ਸੜਕ ਜਿਹੜੀ ਹੈ ਪ੍ਰੋਪਰ ਬਣਨੀ ਚਾਹੀਦੀ, ਕਿਉਂਕਿ ਕਾਫੀ ਸਾਰੇ ਪਿੰਡਾਂ ਨੂੰ ਜੋੜਦੀ ਹੈ, ਸਾਡੇ ਸ਼ਹਿਰ ਦੇ ਨਾਲ ਜੋੜਦੀ ਹੈ ਔਰ ਇਹ ਇਹ ਮੇਨ ਸਿਵਲ ਹਸਪਤਾਲ ਹੈ ਜਿੱਥੇ ਲੋਕ ਆਉਂਦੇ ਜਾਂਦੇ ਨੇ ਔਰ ਸੜਕ ਪ੍ਰੋਪਰ ਬਣਨੀ ਬਣੀ ਹੋਣੀ ਚਾਹੀਦੀ ਹੈ।
ਮੇਨ ਸਿਵਲ ਹਸਪਤਾਲ ਹੈ ਜੀ।
ਔਰ ਅੱਜ ਬੁਰਾ ਹਾਲ ਹੈ ਇਸ ਚੀਜ਼ ਦਾ, ਤੁਸੀਂ ਦੇਖ ਸਕਦੇ ਹੋ ਸਾਡੀ ਆ ਜਿਹੜੀ ਆ ਸੜਕ ਹੈ ਮਾਮੂਲੀ ਰਿਪੇਅਰ ਕੀਤੀ ਜਾ ਰਹੀ ਹੈ, ਇਹਦੇ ਉੱਤੇ ਕੋਈ ਚੱਜ ਨਾਲ ਰਿਪੇਅਰ ਨਹੀਂ ਹੋਈ। ਇਹਦਾ ਪਹਿਲੇ ਵੀ ਕਈ ਵਾਰੀ ਹੋਇਆ, ਪਾਇਆ ਮਹੀਨੇ ਬਾਅਦ ਸੜਕ ਫੇਰ ਟੁੱਟ ਕੇ ਚਲੀ ਗਈ। ਸਾਡੇ ਆਮ ਲੋਕਾਂ ਦੇ ਨਾਲ ਇਹ ਸਰੇਆਮ ਧੱਕਾ ਹੋ ਰਿਹਾ।
ਤੁਹਾਨੂੰ ਕੀ ਲੱਗਦਾ, ਕਿੰਨੀਆਂ ਬਰਸਾਤਾਂ ਚੱਲ ਜੂ ਇਹ ਸੜਕ?
ਬਰਸਾਤ ਕੀ ਮੈਂ ਕਹਿੰਦਾ ਜੀ ਇੱਕ ਮਹੀਨਾ ਦੋ ਮਹੀਨੇ ਚੱਲ ਜਾਣ ਤਾਂ ਵੀ ਠੀਕ ਹੈ। ਤੁਸੀਂ ਇਹ ਦੇਖੋ ਘੱਗਾ ਰੋਡ ਦੇ ਉੱਤੇ ਵੀ ਇਹਦੀ ਅਸੀਂ ਪ੍ਰਸ਼ਾਸਨ ਨੂੰ ਅਸੀਂ ਕਿਹਾ ਵੀ ਇਹ ਸੜਕ ਦੇ ਵਿੱਚ ਮਟੀਰੀਅਲ ਮਤਲਬ ਗਲਤ ਮਟੀਰੀਅਲ ਪੈ ਰਿਹਾ, ਥੋੜ੍ਹਾ ਮਟੀਰੀਅਲ ਪੈ ਰਿਹਾ, ਲੇਕਿਨ ਫਿਰ ਵੀ ਪਤਾ ਨਹੀਂ ਕਿਹੜੇ ਇਹੋ ਜਿਹੇ ਬੰਦੇ ਸੀ ਵੀ ਮਤਲਬ ਉੱਥੇ ਬੰਦਿਆਂ ਨੇ ਇਹ ਕਾਰਵਾਈ ਹੋਣ ਹੀ ਨਹੀਂ ਦਿੱਤੀ। ਅਸੀਂ ਐਸ ਡੀ ਐਮ ਸਾਹਿਬ ਨੂੰ ਵੀ ਕਿਹਾ, ਅਸੀਂ ਪੀ ਡਬਲਿਊ ਡੀ ਮਹਿਕਮੇ ਨੂੰ ਵੀ ਲਿਖ ਕੇ ਦਿੱਤਾ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ, ਘੱਗਾ ਰੋਡ ਦਾ ਠੇਕੇਦਾਰ ਨੂੰ ਲਿਆ ਕੇ ਇਹਨੂੰ ਦੱਸਣਾ ਚਾਹੀਦਾ ਵੀ ਹਾਂ ਵੀ ਕਿੰਨਾ ਕਿੰਨਾ ਗਟਕਾ ਪਾਸ ਹੋਇਆ ਅਤੇ ਕਿੰਨਾ ਤੁਸੀਂ ਪਾਇਆ। ਅਤੇ ਹੁਣ ਤੱਕ ਜਿਹੜਾ ਹੈ ਇਹ ਨਾਕਾਮ ਰਹੇ ਨੇ। ਆ ਹੁਣ ਜਿਹੜੀਆਂ ਸੜਕਾਂ ਨੇ
ਤੁਹਾਨੂੰ ਕੀ ਲੱਗਦਾ ਜੀ, ਇਹ ਸਿੱਧੀ ਸਿੱਧੀ ਕਰਪਸ਼ਨ ਨਹੀਂ ਹੋ ਰਹੀ ਹੈਗੀ?
ਸਿੱਧੀ ਕਰਪਸ਼ਨ ਹੈ, ਇਸੀ ਕਰਕੇ ਤਾਂ ਅਸੀਂ ਬੋਲ ਰਹੇ ਹਾਂ। ਇਹ ਹੁਣ ਸਾਡੇ ਆਉਣ ਕਰਕੇ ਲੇਅਰ ਮੋਟੀ ਪਾਈ ਹੈ। ਮੇਰੇ ਨਾਲ ਭਾਵੇਂ ਤੁਸੀਂ ਪਿੱਛੇ ਆ ਚਲੋ, ਆਹ ਦੇਖੋ ਜੀ, ਲੇਅਰ ਦੇ ਵਿੱਚ ਤੇ ਉਹ ਲੇਅਰ ਦੇ ਵਿੱਚ ਕਿੰਨਾ ਫਰਕ ਹੈ, ਬੰਦਾ ਆਪ ਦੱਸ ਸਕਦਾ ਹੈ।
ਪਿੱਛੇ ਤਾਂ ਮਿੱਟੀ ਦੇ ਉੱਪਰ ਹੀ ਪਾਈ ਗਈ ਹੈ ਜੀ, ਸਿੱਧੀ ਮਿੱਟੀ ਦੇ ਉੱਪਰ, ਥੱਲੇ ਮਿੱਟੀ ਵੀ ਨਹੀਂ ਸਾਫ਼ ਕੀਤੀ ਗਈ ਜੀ।
ਹਾਂ, ਮਿੱਟੀ ਦੇ ਉੱਤੇ ਹੀ ਪਾਈ ਗਈ ਹੈ। ਤੁਸੀਂ ਆਪ ਦੇਖੋ ਕਿਸ ਤਰੀਕੇ ਨਾਲ ਪਾਈ ਜਾ ਰਹੀ ਹੈ। ਮੈਂ ਤਾਂ ਇਹ ਕਹਿ ਰਿਹਾ ਵੀ ਈਓ ਸਾਹਿਬ ਨੂੰ ਘੱਟੋ ਘੱਟ ਇੱਥੇ ਆਉਣਾ ਚਾਹੀਦਾ, ਐਸਡੀਐਮ ਸਾਹਿਬ ਨੂੰ ਇਹਦਾ ਦੌਰਾ ਕਰਨਾ ਚਾਹੀਦਾ ਵੀ ਸਮਾਣੇ ਦੇ ਲੋਕਾਂ ਦੇ ਨਾਲ ਇਸ ਤਰ੍ਹਾਂ ਧੱਕਾ ਨਾ ਕੀਤਾ ਜੇ, ਕਿਉਂਕਿ ਇਹ ਜਿਹੜੀ ਰੋਡ ਹੈ ਹਸਪਤਾਲ ਦੇ ਨਾਲ ਜੋੜਦੀ ਹੈ, ਪਿੰਡਾਂ ਦੇ ਲੋਕ ਆਉਂਦੇ ਨੇ, ਹੋਰ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆਉਂਦੇ ਨੇ, ਐਮਰਜੈਂਸੀ ਆਉਂਦੀ ਹੈ।
ਕੋਈ ਐਮਰਜੈਂਸੀ 'ਚ ਵੀ ਮਰੀਜ਼ ਆਉਂਦਾ ਆ,
ਜਿਵੇਂ ਕਈ ਵਾਰੀ ਅਸੀਂ ਪਹਿਲੇ ਇੱਥੇ ਖੱਡੇ ਸੀਗੇ, ਪ੍ਰੈਗਨੈਂਟ ਲੇਡੀਆਂ ਵਿਚਾਰੀਆਂ ਮੋਟਰਸਾਈਕਲ ਸਕੂਟਰ 'ਤੇ ਬੈਠ ਕੇ ਆਉਂਦੀਆਂ ਨੇ, ਉਹ ਖੱਡੇ 'ਚ ਵੱਜਣ ਕਰਕੇ ਮਿਸਕੈਰੇਜ ਵੀ ਹੋਏ ਨੇ। ਅਸੀਂ ਕਾਫੀ ਸਾਰੇ ਖਬਰਾਂ ਵੀ ਲੱਗੀਆਂ, ਤੁਹਾਡੇ ਆਪਣਾ ਪ੍ਰੈਸ ਵਾਲਿਆਂ ਨੇ ਲਾਈਆਂ, ਜਿਹਦੇ ਕਰਕੇ ਅਸੀਂ ਕਹਿ ਰਹੇ ਹਾਂ ਵੀ ਸਮਾਣੇ ਦੇ ਨਾਲ ਜਿਹੜਾ ਹੈ ਇਸ ਇਹ ਵਤਾਰਾ ਜਿਹੜਾ ਹੈ ਗਲਤ ਹੋ ਰਿਹਾ ਵੀ ਜੇ ਸੜਕਾਂ ਬਣਾਉਣੀਆਂ ਤੇ ਚੱਜ ਨਾਲ ਬਣਾਓ, ਇਸ ਤਰ੍ਹਾਂ ਕਰਪਸ਼ਨ ਦੇ ਨਾਲ ਸੜਕਾਂ ਬਣਾਉਣ ਦਾ ਕੋਈ ਫਾਇਦਾ ਨਹੀਂ। ਇਹ ਤਾਂ ਇਹ ਤਾਂ ਜਾਂਚ ਹੋਣੀ ਚਾਹੀਦੀ ਹੈ, ਵਿਜੀਲੈਂਸ ਦੀ ਜਾਂਚ ਹੋਣੀ ਚਾਹੀਦੀ ਹੈ ਜੀ, ਵੀ ਕਿਉਂ ਇਹ ਪੈਸਾ ਕਿਹਦੇ ਕੋਲ ਜਾਊਗਾ, ਕੌਣ ਇਹ ਪੈਸਾ ਖਾ ਰਿਹਾ।
ਇਹਦੀ ਜਾਂਚ ਹੋਣੀ ਚਾਹੀਦੀ ਹੈ, ਕਿੱਥੇ ਜਾ ਰਿਹਾ।
ਘੱਗਾ ਰੋਡ ਦਾ ਵੀ ਜਿਹੜਾ ਪੈਸਾ ਸੀਗਾ ਉਹਦਾ ਵੀ ਪੈਸਾ ਕੌਣ ਲੈ ਗਿਆ? ਸਾਰੀ ਸੜਕ ਟੁੱਟੀ ਪਈ ਹੈ, ਸਾਰੇ ਡਿਵਾਈਡਰ ਟੁੱਟੇ ਪਏ ਨੇ। ਜਿਹੜਾ ਉੱਥੇ ਦਾ ਲੋਹਾ ਸੀਗਾ ਅੱਧ ਵਿਚਕਾਰ 'ਤੇ ਲੱਗਿਆ ਹੋਇਆ ਸੀ, ਸੜਕ ਦੇ ਦੋਨਾਂ ਪਾਸੇ ਨੂੰ ਜੋੜਦਾ ਸੀ, ਉਹ ਵੀ ਪੁੱਟ ਪਟਾ ਕੇ ਲੈ ਗਏ। ਕੌਣ ਲੈ ਗਏ, ਕਿੱਥੇ ਲੈ ਗਏ, ਹੁਣ ਤੱਕ ਕੋਈ ਦੱਸਿਆ ਵੀ ਨਹੀਂ ਗਿਆ ਸਮਾਣੇ ਦੇ ਲੋਕਾਂ ਨੂੰ। ਕੈਸੀ ਸਰਕਾਰ ਆਈ ਹੈ?
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਸਰਕਾਰ ਤਾਂ ਮੰਗ ਕਰਦੇ ਹਾਂ ਵੀ ਐਸਡੀਐਮ ਸਾਹਿਬ, ਜੇ ਸਾਡੇ ਸਮਾਣੇ ਨੂੰ ਤੁਸੀਂ ਸਾਡੇ ਸੋਹਣਾ ਸਵਰਗ ਬਣਾਉਣਾ ਚਾਹੁੰਦੇ ਹੋ ਤੇ ਚੱਜ ਨਾਲ ਬਣਾਓ। ਐਦਾਂ ਕਰਪਸ਼ਨ ਵਾਲਾ ਸਾਨੂੰ ਜਿਹੜਾ ਹੈ ਸਮਾਣਾ ਨਹੀਂ ਚਾਹੀਦਾ ਵੀ ਜਿਹੜਾ ਤੁਸੀਂ ਆ ਰੋਡਾਂ ਦੇ ਉੱਤੇ ਇਸ ਟਾਈਮ ਜਿਹੜਾ ਹੈ ਕੁਝ ਵੀ ਨਹੀਂ ਪਾ ਰਹੇ। ਇਹ ਸਰੇਆਮ ਪੰਦਰਾਂ ਦਿਨ ਦੀ ਮਾਰ ਹੈ, ਸਿਰਫ ਪੰਦਰਾਂ ਵੀਹ ਦਿਨ ਦੇ ਵਿੱਚ ਸੜਕ ਫਿਰ ਖਰਾਬ ਹੋ ਜਾਊਗੀ।
ਠੀਕ ਹੈ ਜੀ, ਧੰਨਵਾਦ।